ਭਾਰਤ ਦਾ ਅਠੱਤਰਵਾਂ ਸੁਤੰਤਰਤਾ ਦਿਵਸ ਅੱਜ ਜੰਡਿਆਲਾ ਗੁਰੂ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਪੰਜਾਬ harbhajansingheto ਦੇ ਸਤਿਕਾਰਯੋਗ ਮਾਤਾ ਸ਼੍ਰੀਮਤੀ ਸੁਰਿੰਦਰ ਕੌਰ ਸ਼ਾਮਿਲ ਹੋਏ। ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ ਸੰਜੀਵ ਕੁਮਾਰ ਲਵਲੀ ਵੱਲੋਂ ਨਿਭਾਈ ਗਈ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਦੇਸ਼ ਭਗਤੀ ਨਾਲ ਸੰਬੰਧਿਤ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ। ਵਿਸ਼ੇਸ਼ ਤੌਰ ਤੇ ਪਹੁੰਚੇ ਜੰਡਿਆਲਾ ਗੁਰੂ ਡੀਐਸਪੀ ਰਵਿੰਦਰ ਸਿੰਘ, ਜੰਡਿਆਲਾ ਗੁਰੂ ਐਸਐਚਓ ਮੁਖਤਿਆਰ ਸਿੰਘ ਤੇ ਨਗਰ ਕੌਂਸਲ ਦੀ ਪੂਰੀ ਟੀਮ ਸ਼ਾਮਿਲ ਹੋਈ।
जब हम बैठे थे घरों में, वो झेल रहे थे गोली। मेरे वतन के लोगों, जरा आँख में भर लो पानी, जो शहीद हुए हैं उनकी जरा याद करो कुर्बानी। जब देश पे थी दीवार।
ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ ਸੁਤੰਤਰ ਦਿਵਸ ਦੀਆਂ ਸਾਰੇ ਦੇਸ਼ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲਾ ਗੁਰੂ ਦੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਹ ਤਿਉਹਾਰ ਹਮੇਸ਼ਾ ਹੀ ਹਰ ਸਾਲ ਇਸੇ ਤਰ੍ਹਾਂ ਹੀ ਮਨਾਏ ਜਾਣ। ਅੱਜ ਸਾਡੇ ਵਿੱਚ ਚੀਫ ਗੈਸਟ ਦੇ ਤੌਰ ਤੇ ਸਾਡੇ ਮੰਤਰੀ ਸਾਹਿਬ ਦੇ ਮਾਤਾ ਜੀ ਅੱਜ ਇੱਥੇ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿੱਚ ਆਣ ਕੇ ਸਾਰੇ ਜੰਡਿਆਲਾ ਗੁਰੂ ਦੀ ਰੌਣਕ ਨੂੰ ਬਹੁਤ ਬਹੁਤ ਵਧਾਇਆ ਹੈ। ਸਦਾ ਹੀ ਇਹ ਤਿਉਹਾਰ ਇੱਦਾਂ ਹੀ ਮਨਾਏ ਜਾਣ। ਬੱਚਿਆਂ ਦੇ ਪ੍ਰੋਗਰਾਮ ਜਿਹੜੇ ਆ ਇਸ ਤਰ੍ਹਾਂ ਹੀ ਬਹੁਤ ਵਧੀਆ ਚੱਲ ਰਹੇ ਨੇ, ਹਮੇਸ਼ਾ ਹੀ ਇੱਦਾਂ ਹੀ ਚੱਲਦੇ ਰਹਿਣ। ਮੇਰੀਆਂ ਲੱਖ ਲੱਖ ਜਿਹੜੀਆਂ ਵਾ ਉਹ ਦੁਆਵਾਂ ਇਸ ਗੱਲ ਦੇ ਨਾਲ ਵਾ, ਸਦਾ ਹੀ ਰਹਿਣ। ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਸਾਨੂੰ ਹਮੇਸ਼ਾ ਹੀ ਆਸ਼ੀਰਵਾਦ ਤੇ ਮੈਸੇਜ ਦਿੱਤਾ ਜਾਂਦਾ ਕਿ ਰਲ ਮਿਲ ਕੇ ਆਪਾਂ ਜੰਡਿਆਲੇ ਦੇ ਵਿਕਾਸ ਨੂੰ ਅਤੇ ਤਰੱਕੀਆਂ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵਾਂ। ਉਹਨਾਂ ਨੇ ਕਦੀ ਵੀ ਕਿਸੇ ਗੱਲ ਦਾ ਵਿਤਕਰਾ, ਕਿਸੇ ਗੱਲ ਦਾ ਕੁਛ ਨਹੀਂ ਕੀਤਾ, ਹਮੇਸ਼ਾ ਸਾਨੂੰ ਆਸ਼ੀਰਵਾਦ ਦਿੱਤਾ ਹੈ ਤੇ ਇਹੋ ਹੀ ਕਿਹਾ ਹੈ ਕਿ ਤਗੜੇ ਹੋ ਕੇ ਪ੍ਰਧਾਨ ਜੀ ਕੰਮ ਕਰੋ, ਜੰਡਿਆਲੇ ਦੇ ਵਿਕਾਸ ਨੂੰ ਉੱਚ ਕੋਟੀ ਦੇ ਉੱਤੇ ਲੈ ਕੇ ਜਾਓ। ਆਪਣੇ ਕੋਲ ਜਿਹੜਾ ਹੋਰ ਦੋ ਸਾਲ ਦਾ ਟਾਈਮ ਬਚਿਆ, ਆਪਾਂ ਉਹਦੇ 'ਚ ਵੱਧ ਤੋਂ ਵੱਧ ਕੰਮ ਸ਼ਹਿਰ ਦੇ ਕਰਵਾ ਕੇ ਇਹਨਾਂ ਵਿਕਾਸ ਕਾਰਜਾਂ ਨੂੰ ਉੱਚ ਕੋਟੀ ਤੇ ਲੈ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ ਜੀ। Thank you sir. Sat Sri ਅਕਾਲ, ਨਮਸਕਾਰ।
ਸੁਤੰਤਰਤਾ ਦਿਵਸ ਦੀਆਂ ਸਾਰੇ ਜੰਡਿਆਲਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਬੜਾ ਮਤਲਬ ਵਧੀਆ ਦਿਨ ਵਾ। ਇਸ ਦਿਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ, ਜਿੱਦਾਂ ਬੱਚਿਆਂ ਨੇ ਉੱਤੇ ਦਿਖਾਇਆ ਰੁੱਖਾਂ ਦੇ ਸੰਬੰਧੀ, ਘੱਟ ਤੋਂ ਘੱਟ ਰੁੱਖ ਜਿਹੜੇ ਕੱਟਣੇ ਚਾਹੀਦੇ ਆ, ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਇਹ ਜਿਹੜੀ ਮੁਹਿੰਮ ਹੈਗੀ ਆ, ਮੇਰੀ ਅਪੀਲ ਆ ਸਾਰੇ ਭਾਰਤ ਵਾਸੀਆਂ ਨੂੰ ਕਿ ਸਾਰੇ ਜਣੇ ਰਲ ਕੇ ਇਸ ਚੀਜ਼ ਨੂੰ ਲਾਇਆ ਜਾਵੇ। ਕੱਲੀ ਜਿੱਦਾਂ ਹੁਣ ਅਸੀਂ ਸਾਡੇ ਕਮੇਟੀ ਘਰ ਵਾਲਿਆਂ ਨੇ ਬੀੜਾ ਚੁੱਕਿਆ, ਉਹਦੇ ਵਿੱਚ ਸਾਰੇ ਪੱਤਰਕਾਰ ਭਾਈਚਾਰਾ, ਜਿੰਨੇ ਵੀ ਕਮਿਊਨਿਟੀ ਦੇ ਲੋਕ ਹੈਗੇ ਆ, ਸਾਰੇ ਇਹਦੇ ਵਿੱਚ ਇਨਵੋਲਵ ਹੋਣ। ਦੂਜਾ ਜਿਹੜਾ ਮੈਂ ਮੇਨ ਇਹ ਗੱਲ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਡੀ ਅੱਜ ਜਿਹੜੀ ਦੇਖਣ ਵਾਲੀ ਚੀਜ਼ ਹੈਗੀ ਆ, ਜਿਹੜੀ ਨਸ਼ਿਆਂ ਦਾ ਦਰਿਆ ਚੱਲ ਰਿਹਾ, ਇਹਨੂੰ ਅਸੀਂ ਸਾਰੇ ਰਲ ਮਿਲ ਕੇ ਖਤਮ ਕਰੀਏ, ਸਾਰੇ ਜਣੇ ਇਹਦੇ ਵਿੱਚ ਸਹਿਯੋਗ ਦੇਣ। Thank you.
ਆਜ਼ਾਦੀ ਦੇ ਦਿਵਸ ਦੀਆਂ ਅ, ਸਮਸਤ ਭਾਰਤ ਵਾਸੀਆਂ ਨੂੰ, ਚਾਹੇ ਉਹ ਦੁਨੀਆ 'ਚ ਕਿਤੇ ਵੀ ਵੱਸਦੇ ਹੋਣ, ਬਹੁਤ ਬਹੁਤ ਵਧਾਈਆਂ। ਔਰ ਮੈਂ ਇੱਥੇ ਅ, ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਆ, ਇਹ ਬਹੁਤ ਸਾਡੇ ਸ਼ੂਰਵੀਰਾਂ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀਆਂ ਨਾਲ ਮਿਲੀ ਹੈ। ਉਹ ਅੱਜ ਮੈਂ ਸਮਸਤ ਸ਼ਹੀਦਾਂ ਨੂੰ ਵੀ ਨਮਨ ਕਰਦਾ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ, ਜਿਨ੍ਹਾਂ ਦੀ ਸ਼ਹਾਦਤ ਕਰਕੇ ਅੱਜ ਅਸੀਂ ਆਜ਼ਾਦ ਦੇਸ਼ ਦੇ ਬਾਸ਼ਿੰਦੇ ਹਾਂ। ਇੱਥੇ ਹੀ ਅ, ਮੈਂ ਇੱਥੇ ਗੱਲ ਇੱਕ ਹੋਰ ਕਹਿਣੀ ਚਾਹੁੰਦਾ ਕਿ ਅ, ਸਾਡੇ ਕੁਝ ਫਰਜ਼ ਵੀ ਨੇ ਆਪਣੇ ਦੇਸ਼ ਨੂੰ। ਅਗਰ ਅਸੀਂ ਚਾਹੁੰਦੇ ਹਾਂ ਕਿ ਵਾਪਸ ਸਾਡਾ ਦੇਸ਼ ਵਿਸ਼ਵ ਗੁਰੂ ਬਣੇ, ਦੁਨੀਆ ਨੂੰ ਲੀਡ ਕਰੇ, ਦੁਨੀਆ ਸਾਡੇ ਰਾਹ ਤੇ ਚੱਲੇ, ਤਾਂ ਸਾਨੂੰ ਕੁਝ ਪ੍ਰਯਾਸ ਕਰਨੇ ਪੈਣਗੇ। ਸਾਨੂੰ ਕੁਝ ਜਿਸ ਤਰ੍ਹਾਂ ਅੱਜ ਦੀ ਲੋੜ ਹੈਗੀ ਆ ਜਲ ਪਾਣੀ ਨੂੰ ਬਚਾਉਣ ਦੀ, ਹਰਿਆਵਲ ਕਰਨ ਦੀ, ਸੋ ਇੱਦਾਂ ਦੇ ਸਾਨੂੰ ਅ, ਆਪਣੀ ਇੱਕ ਜ਼ਿੰਮੇਵਾਰ ਨਾਗਰਿਕ ਦੇ ਭੂਮਿਕਾ ਨਿਭਾਉਣੀ ਪੈਣੀ ਸਾਨੂੰ ਸਾਨੂੰ ਸਮਸਤ ਭਾਰਤ ਵਾਸੀਆਂ ਨੂੰ। ਸੋ ਅੱਜ ਸਤੱਤਰ ਸਾਲ ਸਾਡੇ ਆਜ਼ਾਦੀ ਨੂੰ ਪੂਰੇ ਹੋਏ ਆ, ਅਠੱਤਰਵੇਂ ਸਾਲ 'ਚ ਅਸੀਂ ਐਂਟਰ ਕਰ ਰਹੇ ਹਾਂ। ਔਰ ਮੈਂ ਆਸ ਕਰਦਾ ਵੀ ਅ, ਭਾਰਤ ਜਿਹੜਾ ਅ, ਮੁੜ ਤੋਂ ਭਾਰਤ ਜਿਹੜਾ ਸੋਨੇ ਦੀ ਚਿੜੀ ਭਾਰਤ ਹੈ, ਭਾਰਤ ਵਿਸ਼ਵ ਗੁਰੂ ਭਾਰਤ ਹੈ, ਉਹ ਭਾਰਤ ਜਿਹੜਾ ਦੁਨੀਆ ਨੂੰ ਹਮੇਸ਼ਾ ਅ, ਹਰ ਚੀਜ਼ ਦੀ ਸ਼ੁਰੂਆਤ ਕਰਨ ਵਾਲਾ ਭਾਰਤ ਹੈ, ਜ਼ੀਰੋ ਦੇਣ ਵਾਲਾ ਭਾਰਤ ਹੈ। ਜ਼ੀਰੋ ਮਿਲੀ ਸੀ ਦੁਨੀਆ ਨੂੰ ਤੇ ਦੁਨੀਆ ਨੇ ਗਿਣਤੀ ਸਿੱਖੀ ਆ। ਅੰਤਰਿਕਸ਼ ਤੇ ਅਗਰ ਅਸੀਂ ਪਹੁੰਚੇ ਹਾਂ ਤੇ ਉਹਦੇ 'ਚ ਵੀ ਭਾਰਤ ਦਾ ਬੜਾ ਰੋਲ ਰਿਹਾ। ਸੋ ਮੈਂ ਚਾਹੁੰਦਾ ਕਿ ਭਾਰਤ ਮੁੜ ਤੋਂ ਜਿਹੜਾ ਜਿਹੜੀ ਅਸਮਤ ਭਾਰਤ ਦੀ ਹੈ, ਜਿਹੜੀ ਥੋੜ੍ਹੀ ਜਿਹੀ ਮੈਨੂੰ ਲੱਗਦਾ ਕਿ ਖੁੰਝ ਗਈ ਹੈ, ਸੋ ਵਾਪਸ ਉਹਨੂੰ ਅਸਮਤ ਵਾਪਸ ਮਿਲੇ, ਭਾਰਤ ਜਿਹੜਾ ਦੁਨੀਆ ਦੇ ਸਿਖਰ ਤੇ ਪਹੁੰਚੇ, ਭਾਰਤ ਵਿਕਸਿਤ ਦੇਸ਼ਾਂ ਵਿੱਚ ਭਾਰਤ ਦਾ ਸ਼ੁਮਾਰ ਹੋਵੇ। ਮੈਂ ਅੱਜ ਦੇ ਦਿਨ ਇਹੀ ਤੁਹਾਨੂੰ ਸਾਰਿਆਂ ਨੂੰ ਅ, ਅ, ਪਹਿਲਾਂ ਵਧਾਈ ਦਿੰਦਾ, ਉਸ ਤੋਂ ਬਾਅਦ ਇਹੀ ਪ੍ਰਾਰਥਨਾ ਕਰਦਾ, ਇਹੀ ਅਪੀਲ ਕਰਦਾ ਕਿ ਅਸੀਂ ਭਾਰਤ ਨੂੰ ਮੁੜ ਤੋਂ ਵਿਸ਼ਵ ਗੁਰੂ ਬਣਾਉਣ 'ਚ ਆਪਣਾ ਆਪਣਾ ਰੋਲ ਜਿਹੜਾ ਬਣਦਾ ਰੋਲ ਪਲੇ ਕਰੀਏ। ਬਹੁਤ ਬਹੁਤ ਧੰਨਵਾਦ।
Varun Soni, Divya Punjab T V, Jandiala Guru, Amritsar.